ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਭਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਭਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਦਲਾਅ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਦਲਾਅ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਭਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ। ਐਮਐਲਏ ਭਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਭਰਾਜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਦਲਾਅ ਵਾਲੀ ਸਰਕਾਰ ਮੁਰਦਾਬਾਦ!
ਅੱਜ ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਨਕਟਾ ਵਿਖੇ ਬਾਜ਼ੀਗਰ ਬਸਤੀ ਭਾਈਚਾਰੇ ਵੱਲੋਂ ਰੋਸ ਕੀਤਾ ਗਿਆ ਕਿ ਗਲੀਆਂ ਤੇ ਨਾਲੀਆਂ 'ਚ ਪਾਣੀ ਓਵਰਫਲੋ ਹੋਣ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਤੇ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਵਿਰੁੱਧ ਨਾਅਰੇਬਾਜ਼ੀ ਕੀਤੀ। ਲੋਕਾਂ ਨੇ ਕਿਹਾ ਕਿ ਗਲੀਆਂ ਤੇ ਨਾਲੀਆਂ ਦਾ ਬਹੁਤ ਬੁਰਾ ਹਾਲ ਹੈ, ਲੰਘਣਾ ਬਹੁਤ ਔਖਾ ਹੋਇਆ ਹੈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੱਖਣ ਸਿੰਘ ਹੈ ਜੀ।
ਮੱਖਣ ਸਿੰਘ, ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਜਿਹੜੇ ਪਿੰਡ ਦਾ, ਕਿਹੜਾ ਪਿੰਡ ਆ ਤੁਹਾਡਾ?
ਸਰ ਨਾ ਇਹ ਨਕਟੇ ਪਿੰਡ ਹੈ ਜੀ। ਇਹਦੇ ਵਾਸਤੇ ਸੈਂਟਰ ਸਰਕਾਰ ਪੈਸੇ ਦਿੰਦੀ ਜੀ, ਸੀਵਰੇਜ ਖਾਲੀ ਕਰਨ ਵਾਸਤੇ, ਟੋਬੇ ਖਾਲੀ ਕਰਨ ਵਾਸਤੇ। ਪਰ ਜਿਹੜੀ ਪੰਚਾਇਤ ਆ ਸਾਡੀ ਅੱਜ ਤੱਕ ਜੀ ਇੱਕ ਵਾਰੀ ਟੋਬਾ ਖਾਲੀ ਕੀਤਾ ਜੀ, ਇੱਕ ਵਾਰੀ ਅਸੀਂ ਕਰਾਇਆ, ਇੱਕ ਵਾਰੀ ਇਸ ਪੰਚਾਇਤ ਨੇ, ਉਸ ਤੋਂ ਬਾਅਦ ਕੋਈ ਨਹੀਂ। ਮੈਂ ਸੈਕਟਰੀ ਸਾਹਿਬ ਨੂੰ ਕਿਹਾ ਜੀ ਵੀ ਸਾਡੇ ਸੀਵਰੇਜ ਸਾਫ਼ ਕਰਾਓ ਜੀ, ਉਹਨਾਂ ਨੇ ਇੱਕ ਵਾਰੀ ਕਰਾ ਕੇ ਆਹ ਦੇਖੋ ਕੀ ਟੋਬਾ, ਇਹ ਟੋਬਾ ਬਣਿਆ ਪਿਆ ਇੱਥੇ ਜੀ। ਐਪਲੀਕੇਸ਼ਨ ਕੁਛ ਨਹੀਂ ਕਰ ਰਹੀ ਸਰ, ਇਹ ਯਾਨੀ ਕਿ ਪੰਚਾਇਤ ਹੋ ਗਈ, ਬੀਡੀਓ ਦਫ਼ਤਰ ਹੋ ਗਈ, ਕੁਛ ਨਹੀਂ ਕਰ ਰਹੀ ਸਰ ਸਾਡੇ ਵਾਸਤੇ।
ਜਦੋਂ ਤੁਸੀਂ ਇਲੈਕਸ਼ਨਾਂ ਹੋਈਆਂ ਨੇ, ਕੀ ਕੀ ਵਾਅਦੇ ਕੀਤੇ ਸੀ ਤੇ ਕੀ ਕੀ ਮੰਗਾਂ ਰੱਖੀਆਂ ਸੀ ਤੁਸੀਂ?
ਸਰ, ਅਸੀਂ ਜਦੋਂ ਯਾਨੀ ਕਿ ਵਾਅਦੇ ਕੀਤੇ, ਅਸੀਂ ਵਾਅਦੇ ਦੇ ਆਪਣੇ ਉਤਰੇ ਵੀ ਆਏ ਸਰ ਜੀ, ਅਸੀਂ ਕੰਮ ਵੀ ਕੀਤਾ ਜੀ। ਪਰ ਜਦੋਂ ਇਹ ਆਮ ਆਦਮੀ ਪਾਰਟੀ ਆਈ ਹੈ, ਕੋਈ ਯਾਨੀ ਕਿ ਕੁਛ ਨਹੀਂ ਕੀਤਾ ਇਹਨਾਂ ਨੇ ਜੀ। ਉਲਟਾ ਸਾਨੂੰ ਸਸਪੈਂਡ ਕਰਾਇਆ ਜੀ। ਉਸ ਤੋਂ ਬਾਅਦ ਦੇਖ ਲਓ ਕੀ ਹਾਲ ਬਣਿਆ ਪਿਆ ਤੁਹਾਡੇ ਸਾਹਮਣੇ। ਸਾਰੇ ਪਿੰਡ ਦੇ ਡੇਰੇ ਨੂੰ ਪੁੱਛ ਕੇ ਦੇਖ ਲਓ, ਅਸੀਂ ਨਹੀਂ ਕਹਿੰਦੇ ਜੀ, ਡੇਰੇ ਕਹਿਣਗੇ ਵੀ ਕੀ ਕੀਤਾ ਕੀ ਨਹੀਂ ਜੀ।
ਸਸਪੈਂਡ ਕਿਹਨੂੰ ਕਰਵਾਇਆ?
ਮੇਰੇ ਸਰਪੰਚ ਸਾਹਿਬ ਨੂੰ ਸਸਪੈਂਡ ਕਰਾਇਆ ਜੀ ਸਾਨੂੰ ਜੀ। ਹਾਂਜੀ ਹਾਂ, ਝੂਠੇ ਝੂਠੇ ਪਰਚੇ ਕਰਾਏ ਸਾਡੇ ਤੇ ਜੀ। ਹਾਲੇ ਤੱਕ ਸਾਡਾ ਕੁਛ ਨਹੀਂ ਬਣਿਆ ਨਾ, ਨਜਾਇਜ਼ ਪਰਚਾ ਕਰਾਈ ਜਾਣ ਕਿ ਤੁਸੀਂ ਦੇਖ ਵੀ ਸਕਦੇ ਹੋ ਉੱਥੇ ਜਾ ਕੇ, ਤੁਹਾਨੂੰ ਦੱਸ ਵੀ ਦਿੰਦੇ ਜੀ। ਆ ਡੇਰਾ ਸਾਰਾ ਸਾਰਾ ਖੜ੍ਹਿਆ ਸਾਡੇ ਨਾਲ ਹੀ।
ਮੇਰਾ ਨਾਮ ਅਜਮੇਰ ਸਿੰਘ ਹੈ ਜੀ।
ਅਜਮੇਰ ਸਿੰਘ ਜੀ, ਇਹ ਪਿੰਡ ਦੇ ਕਦੋਂ ਤੋਂ ਇਦਾਂ ਦੇ ਹਾਲਾਤ ਨੇ?
ਇਹ ਬਹੁਤ ਟਾਈਮ ਹੋ ਗਿਆ ਜੀ। ਪਹਿਲਾਂ ਭਰਾਜ ਜੀ ਦੀ ਉਰੇ ਆਉਂਦੇ ਸੀ ਇਲੈਕਸ਼ਨਾਂ ਤੋਂ ਪਹਿਲਾਂ ਹੀ 10-10 ਗੇੜੇ ਮਾਰਦੇ ਸੀ। ਹੁਣ ਇਹ ਜੀ ਸਾਡੇ ਬੱਚਿਆਂ ਦਾ ਹਾਲ ਹੈ, ਸਾਡਾ ਵੀ ਹਾਲ ਹੈ, ਸਾਡੇ ਬਜ਼ੁਰਗ ਨੇ ਜੀ ਇੱਥੋਂ ਲੰਘਦੇ ਨੇ, ਬਹੁਤ ਬੁਰਾ ਹਾਲ ਹੈ ਜੀ। ਸਾਨੂੰ ਕਹਿੰਦੇ ਸੀਵਰੇਜ ਚੱਲੂਗਾ, ਐ ਹੋਊਗਾ। ਵੋਟਾਂ ਵੇਲੇ ਤਾਂ ਆ ਕੇ ਸਾਡੇ ਨਾਲ ਬਹੁਤ ਕੁਝ ਕਹਿੰਦੇ ਸੀ, ਵਾਅਦੇ ਕਰਕੇ ਸਾਡੇ ਨਾਲ ਏਡੇ ਏਡੇ ਵੱਡੇ ਵਾਅਦੇ ਕਰੇ ਆ ਸਾਡੇ ਨਾਲ ਜੀ, ਪਰ ਹੁਣ ਸਾਡਾ ਕੋਈ ਵਾਅਦਾ ਪੂਰਾ ਨਹੀਂ ਹੋਇਆ ਜੀ। ਸਾਡਾ ਆਹ ਦੇਖ ਲਓ ਕਿੰਨਾ ਬੁਰਾ ਹਾਲ ਹੋਇਆ ਪਿਆ ਜੀ। ਬਹੁਤ ਬੱਚਿਆਂ ਦਾ ਵੀ ਬਹੁਤ ਬੁਰਾ ਹਾਲ ਹੈ ਜੀ। ਇਸ ਕਰਕੇ ਜੀ
ਇੱਥੇ ਕੀ ਕੀ ਸਹੂਲਤ ਹੈ ਤੁਹਾਡੀ ਬਸਤੀ ਦੇ ਵਿੱਚ?
ਕੁਝ ਵੀ ਨਹੀਂ ਹੈਗਾ ਜੀ, ਕੋਈ ਸਹੂਲਤ ਹੈ ਹੀ ਨਹੀਂ, ਕੁਝ ਨਹੀਂ ਭਰਾਜ ਨੇ ਕਰਿਆ ਜੋ ਐਮਐਲਏ ਸਾਹਿਬ ਹੁਣ ਬਣੇ ਜੀ, ਕੁਝ ਨਹੀਂ ਹੈਗਾ ਜੀ।
ਕੀ ਕਹਿਣਾ ਚਾਹੁੰਦੇ ਹੋ ਹੁਣ?
ਅਸੀਂ ਬਸ ਐਂ ਕਹਿਣਾ ਚਾਹੁੰਦੇ ਹਾਂ ਵੀ ਆਹ ਜਿਹੜਾ ਸਾਡੇ ਆਹ ਦੇਖੋ ਜੀ ਗੰਦ ਆ, ਸੀਵਰੇਜ ਬੰਦ ਹੋਏ ਹੋਏ ਨੇ ਸਾਰਾ ਹੀ, ਬਸ ਵੀ ਇਹ ਸਫਾਈ ਹੋਣੀ ਚਾਹੀਦੀ ਹੈ ਜੀ। ਬਾਕੀ ਜੋ ਸਾਡੇ ਬੱਚੇ ਆ, ਇਹਨਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ।
ਕੋਈ ਸਕੂਲ ਵਗੈਰਾ ਹੈ ਇੱਥੇ?
ਸਕੂਲ ਉਰੇ ਬਸ ਹੈਗਾ ਜੀ, ਬਸ ਉਹ ਵੀ ਬਸ ਬੰਦ ਪਿਆ ਜੀ ਹਾਲੇ ਬੱਚਿਆਂ ਵਾਸਤੇ ਜਿਹੜਾ ਜੀ ਇੱਥੇ, ਉਹ ਵੀ ਬੰਦ ਹੈ। ਪਿੰਡ 'ਚ ਇੱਕ ਸਰਕਾਰੀ ਸਕੂਲ ਹੈ ਜੀ ਬਸ ਜੀ।
ਜਗੀਰ ਰਾਮ ਜੀ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੁਸੀਂ?
ਅਸੀਂ ਪਿੰਡ ਨਕਟਿਆਂ 'ਚ ਰਹਿਣ ਵਾਲੇ ਆ, ਡੇਰਾ ਬਸਤੀ ਜੀ।
ਕੀ ਕੀ ਸਹੂਲਤਾਂ ਨੇ ਇੱਥੇ?
ਸਹੂਲਤਾਂ ਤਾਂ ਇੱਥੇ ਦੇਖ ਲਓ ਜੀ, ਸਾਡੇ ਦਾ ਨਰਕ ਬਣਿਆ ਹੋਇਆ, ਇੱਥੇ ਪਾਣੀ ਆਮ ਨਿਕਲ ਰਿਹਾ ਜੀ। ਇੱਥੋਂ ਤੁਰ ਕੇ ਹੀ ਲੰਘਣੇ ਆ ਜੀ ਵਿੱਚੋਂ ਪਾਣੀ ਦੇ, ਤੇ ਐਂ ਸਾਡੇ ਬੱਚਿਆਂ ਨੂੰ ਆਹ ਸਕੂਲ ਚਾੜਨ ਆਉਂਦੇ ਆ ਤਾਂ ਸਾਈਕਲਾਂ ਤੇ ਲੱਦ ਕੇ ਫੇਰ ਚੜ੍ਹਦੇ ਆ ਜੀ ਇੱਧਰ।
ਕੀ ਤੁਹਾਡੇ ਜਦੋਂ ਤੁਸੀਂ ਸਰ ਇੱਥੇ ਕੋਈ ਸਰਕਾਰੀ ਨੁਮਾਇੰਦਾ ਪਹੁੰਚਿਆ ਤੁਹਾਡੀ ਸਾਰ ਲੈਣ ਲਈ?
ਦੋ ਤਿੰਨ ਵਾਰੀ ਇਹ ਹਰੇਕ ਨੂੰ ਕਹਿ ਕੇ ਆਏ ਆ, ਆਥਣੇ ਆਉਣੇ ਆ, ਤੜਕੇ ਆਉਣੇ ਆ, ਆਇਆ ਕੋਈ ਨਹੀਂ ਜੀ ਕੋਈ। ਹਾਂ ਜੀ, ਅਰਜ਼ੀਆਂ ਵੀ ਦੇ ਕੇ ਆਏ ਨੇ ਜੀ ਉੱਥੇ, ਪਤਾ ਨਹੀਂ ਵੀਡੀਓ ਦਫ਼ਤਰ 'ਚ।
ਕੋਈ ਕਿਸੇ ਨੇ ਕੋਈ ਆ ਕੇ ਇੱਥੇ ਮਾਇਨਾ ਨਹੀਂ ਕੀਤਾ?
ਨਾ ਜੀ, ਕੋਈ ਨਹੀਂ ਕਿਸੇ ਨੇ ਕੀਤਾ ਜੀ। ਤੇ ਜੋ ਪਿੰਡ 'ਚ ਜਵਾਕ ਸਾਡੇ ਉਹ ਨਕਟੇ ਪਿੰਡ 'ਚ ਜਾਂਦੇ ਨੇ, ਤੇ ਸਾਡੀ ਥਾਈ ਹੈ ਜੀ ਇੱਕ, ਉਹ ਜਮਾ ਡੂੰਘੀ ਜੀ ਹੈ ਜੀ। ਜਦ ਮੀਂਹ ਪੈਂਦਾ ਉਹ ਭਰ ਜਾਂਦਾ ਜੀ ਸਾਰਾ ਛੱਪੜ ਵਾਂਗੂ ਜੀ। ਉਹ ਤੁਸੀਂ ਦੇਖ ਸਕਦੇ ਹੋ ਜਾ ਕੇ ਅੱਗੇ ਜੀ।
ਠੀਕ ਹੈ।